ਦੀ ਵੀ ਹੈ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਵਿਰੁੱਧ ਵੱਡੀ ਮੁਹਿੰਮ ਦੇ ਤਹਿਤ ਜੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਹੈ ਉਹਦੀ ਫ੍ਰੀਜ਼ ਕੀਤੀ ਜਾ ਰਹੀ ਹੈ ਫ੍ਰੀਜ਼ਿੰਗ ਦੇ ਤਹਿਤ ਹੀ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਪਿਛਲੇ ਕਾਫੀ ਸਮੇ ਤੋਂ ਇਸ ਸੰਬੰਧੀ ਜਿਹੜੀ ਹੈ ਇੱਕ ਵੱਡੀ ਮੁਹਿੰਮ ਚਲਾਈ ਗਈ ਹੈ ਇਸੇ ਦੇ ਤਹਿਤ ਹੀ 2023 ਦੇ ਵਿੱਚ ਕਰੀਬਨ 13 ਕਰੋੜ ਦੇ ਜਿਹੜੀ ਪ੍ਰਾਪਰਟੀ ਹੈ ਉਹ ਨਸ਼ਾ ਤਸਕਰਾਂ ਦੀ ਫ੍ਰੀਜ਼ ਕਰਵਾਈ ਗਈ ਸੀ 2024 ਦੇ ਵਿੱਚ ਜਿਹੜੀ ਇਹ ਨਸ਼ੇ ਤਸਕਰਾਂ ਦੀ ਪ੍ਰਾਪਰਟੀ ਹੈ ਇਹ 46 ਕਰੋੜ ਦੇ ਕਰੀਬਨ ਜਿਹੜੀ ਹੈ ਹੁਣ ਤੱਕ ਫ੍ਰੀਜ਼ ਕਰਾਈ ਜਾ ਚੁੱਕੀ ਹੈ ਅੱਜ ਜੋ ਇਹ ਪ੍ਰੈਸ ਕਾਨਫਰੰਸ ਹੈ ਉਹ ਜਿਹੜੇ ਇਹ ਆਰਡਰ ਆਏ ਨੇ ਕੰਪੀਟੈਂਟ ਅਥਾਰਟੀ ਵੱਲੋਂ ਹੈਪੀ ਜੈਟ ਅਤੇ ਉਹਦੇ ਐਸੋਸੀਏਟਸ ਜਿਹੜੇ ਕਿ ਇੱਕ ਐਫ ਆਈ ਆਰ ਨੰਬਰ 101 59 2023 ਦੀ ਹੈ ਉਸ ਦੇ ਵਿੱਚ ਇਹ ਪ੍ਰਾਪਰਟੀ ਜੋ ਹੈ ਆਈਡੈਂਟੀਫਾਈ ਕਰਕੇ ਉਸ ਦੇ ਫ੍ਰੀਜ਼ਿੰਗ ਆਰਡਰ ਪ੍ਰਾਪਤ ਕੀਤੇ ਗਏ ਹਨ ਅਤੇ ਉਹ ਐਗਜ਼ੀਕਿਊਟ ਕੀਤੇ ਗਏ ਹਨ ਉਸ ਸੰਬੰਧੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਇਹ ਸਾਰੀ ਦੀ ਸਾਰੀ ਜਿਹੜੀ ਪ੍ਰਾਪਰਟੀ ਹੈ ਇਹ ਚਾਰ ਚਾਰ ਪ੍ਰਾਪਰਟੀ ਨੇ ਜੋ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਭੇਜੀਆਂ ਗਈਆਂ ਸਨ ਇਹਦੇ ਵਿੱਚ ਜੋ ਤਿੰਨ ਤੁਸੀਂ ਸਾਈਟਸ ਦੇਖੋਗੇ ਪ੍ਰਾਪਰਟੀ ਦੀਆਂ ਉਹ ਯੂਪੀ ਦੇ ਵਿੱਚ ਹੈ ਜਿਹਦੇ ਵਿੱਚ 11 ਏਕੜ ਇੱਕ ਜਗ੍ਹਾ 5 ਕਰੀਬਨ 5 ਏਕੜ ਦੂਜੀ ਜਗ੍ਹਾ ਤੇ ਇੱਕ 13 ਏਕੜ ਇਹ ਵੀ ਯੂਪੀ ਦੀ ਇੱਕ ਤੀਜੀ ਜਗ੍ਹਾ ਦੇ ਵਿੱਚ ਸਥਿਤ ਹੈਗੀ ਹੈ ਇਸ ਤੋਂ ਇਲਾਵਾ ਇੱਕ ਬੈਂਕ ਅਕਾਊਂਟ ਹੈ ਉਹ ਵੀ ਫ੍ਰੀਜ਼ ਕੀਤਾ ਗਿਆ ਹੈ ਜਿਹਦੇ ਵਿੱਚ ਕਰੀਬਨ 3.5 ਲੱਖ ਰੁਪਏ ਜਿਹੜੇ ਹੈ ਉਹ ਜਮਾ ਹੋਏ ਸਨ ਤੇ ਅੱਜ ਦੀ ਜਿਹੜੀ ਇਹ ਫ੍ਰੀਜ਼ਿੰਗ ਆਰਡਰ ਹੈ ਜੋ ਕਿ ਕਨਫਰਮੇਸ਼ਨ ਸਾਨੂੰ ਮਿਲੀ ਹੈ ਉਸ ਦੀ ਜੋ ਵੈਲਿਊ ਹੈ ਉਹ 6 ਕਰੋੜ 28 ਲੱਖ 50 ਹਜ਼ਾਰ 339 ਰੁਪਏ ਬਣਦੀ ਹੈ ਇਸ ਤੋਂ ਪਹਿਲਾਂ ਜਿਵੇਂ ਆਪ ਜੀ ਨੂੰ ਪਤਾ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਅਜੇਪਾਲ ਤੇ ਜਤਿਨ ਸਿੰਘ ਨਾਂ ਦੇ ਜਿਹੜੇ ਅਕਿਊਜ਼ ਸੀਗੇ ਐਫ ਆਈ ਆਰ ਨੰਬਰ 162 ਇਸੇ ਸਾਲ ਹੋਈ ਹੈ ਉਹਦੇ ਵਿੱਚ ਉਹਨਾਂ ਦੀ 37 ਕਰੋੜ ਦੀ ਜੋ ਪ੍ਰਾਪਰਟੀ ਹੈ ਉਹ ਫ੍ਰੀਜ਼ ਕੀਤੀ ਗਈ ਸੀ ਸੋ ਅੰਮ੍ਰਿਤਸਰ ਪੁਲਿਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜੋ ਇਹ ਮੁਹਿੰਮ ਵੱਢੀ ਗਈ ਹੈ ਉਸ ਦੇ ਤਹਿਤ ਹੁਣ ਤੱਕ 2024 ਦੇ ਵਿੱਚ ਕਰੀਬਨ 46 ਕਰੋੜ ਦੇ ਦੇ ਅਮਾਉਂਟ ਦੀ ਜੋ ਹੈ ਪ੍ਰਾਪਰਟੀ ਉਹ ਹੁਣ ਤੱਕ ਫ੍ਰੀਜ਼ ਕੀਤੀ ਜਾ ਚੁੱਕੀ ਹੈ ਤੇ ਇਹ ਜੋ ਮੁਹਿੰਮ ਹੈ ਇਹ ਅੱਗੇ ਇਸੇ ਤਰੀਕੇ ਨਾਲ ਜਾਰੀ ਰਹੇਗੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜੋ ਵੀ ਅਕਿਊਜ਼ਡ ਫੜੇ ਜਾਂਦੇ ਹਨ ਉਹਨਾਂ ਦੀ ਪ੍ਰਾਪਰਟੀ ਜੋ ਹੈ ਐਨਡੀਪੀਐਸ ਐਕਟ 2000 ਦੇ ਤਹਿਤ 28 68 ਐਫ ਦੇ ਤਹਿਤ ਜੋ ਹੈ ਉਹ ਫ੍ਰੀਜ਼ ਕੀਤੀ ਜਾਂਦੇ ਪ੍ਰੋਵੀਜ਼ਨ ਨੇ ਇਸ ਲਈ ਜੋ ਵੀ ਹੈ ਕੇਸ ਤਿਆਰ ਕਰਕੇ ਕੰਪੀਟੈਂਟ ਅਥਾਰਟੀ ਮਿਨਿਸਟਰੀ ਆਫ ਫਾਈਨੈਂਸ ਡਿਪਾਰਟਮੈਂਟ ਆਫ ਰੈਵਨਿਊ ਦਿੱਲੀ ਨੂੰ ਭੇਜਿਆ ਜਾਂਦਾ ਹੈ ਜਿੱਥੇ ਉਹਨਾਂ ਵੱਲੋਂ ਇਸ ਇਹ ਜਿਹੜੀ ਪੂਰੀ ਪ੍ਰੋਸੈਸ ਹੈ ਉਹ ਸ਼ੁਰੂ ਕੀਤੀ ਜਾਂਦੀ ਹੈ ਇਵਨ ਅਕਿਊਜ਼ ਨੂੰ ਵੀ ਮੌਕਾ ਦਿੱਤਾ ਜਾਂਦਾ ਹੈ ਕਿ ਉਹ ਆਪਣਾ ਪੱਖ ਪੇਸ਼ ਕਰੇ ਉਸ ਤੋਂ ਬਾਅਦ ਬਾਦ ਜੋ ਆਰਡਰ ਕੀਤੇ ਜਾਂਦੇ ਹਨ ਉਹ ਪ੍ਰਾਪਰਟੀ ਫ੍ਰੀਜ਼ਿੰਗ ਦੇ ਜੋ ਹੈ ਜੋ ਹੈ ਉਹ ਕਰਕੇ ਕੰਪੀਟੈਂਟ ਅਥਾਰਟੀ ਵੱਲੋਂ ਕਨਸਰਨਡ ਪੁਲਿਸ ਸਟੇਸ਼ਨ ਨੂੰ ਉਸ ਦੀ ਐਗਜ਼ੀਕਿਊਸ਼ਨ ਵਾਸਤੇ ਭੇਜੇ ਜਾਂਦੇ ਹਨ ਇਸ ਦੇ ਤਹਿਤ ਹੀ ਅੱਜ ਦੀ ਇਹ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਨੇ ਉਹ ਕਨਫਰਮੇਸ਼ਨ ਤੇ ਮਿਲੇ ਨੇ ਤੇ ਇਹਨਾਂ ਦੇ ਜੋ ਵੀ ਜੋ ਜੋ ਵੀ ਆਰਡਰ ਸੀਗੇ ਉਹ ਅਸੀਂ ਉਹਨਾਂ ਦੇ ਕਨਸਰਨਡ ਜੋ ਪ੍ਰੈਮਿਸਿਸ ਨੇ ਜਿੱਥੇ ਐਡਰੈਸ ਉਹਨਾਂ ਦੇ ਪਰਮਨੈਂਟ ਐਡਰੈਸ ਰੈ residențial ਐਡਰੈਸ ਨੇ ਉੱਥੇ ਅਸੀਂ ਉਹ ਪੇਸਟ ਕਰਵਾ ਦਿੱਤੇ ਨੇ ਇਹ ਸਾਰੀ ਅਮਾਉਂਟ ਜਿਹੜੀ ਹੈ ਅੱਜ ਦੀ ਉਹ ਬਣਦੀ ਹੈ 6 ਕਰੋੜ 28 ਲੱਖ 50 ਹਜ਼ਾਰ 339 ਇਸੇ ਤਰੀਕੇ ਦੇ ਨਾਲ ਹੋਰ ਵੀ ਜਿਹੜੇ ਕੇਸਸ ਹੈਗੇ ਆ ਉਹਨਾਂ ਦੇ ਵਿੱਚ ਆਉਂਦੇ ਦਿਨਾਂ ਵਿੱਚ ਜਿਹੜੇ ਹੈ ਗੈਂਗਸਟਰ ਇਹ ਜੋ ਨਸ਼ਰੇ ਤਸਕਰ ਨੇ ਤੇ ਜਿਹੜਾ ਨੈਕਸਸ ਹੈਗਾ ਇਹਨਾਂ ਦੇ ਅਸੀਂ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਲਵਾਂਗੇ ਸਰ ਸਾਡੀ ਜਿਹੜੀ ਪੰਜਾਬ ਦੇ ਵਿੱਚ ਵੀ ਕੋਈ ਪ੍ਰਾਪਰਟੀ ਹੈਗੀ ਆ ਕੀ ਦੋ ਲਾਵਾ ਹੈ ਹੈਪੀ ਜੈਟ ਦੇ ਐਕਚੁਅਲੀ ਇਹਦੇ ਪੰਜਾਬ ਦੇ ਵਿੱਚ ਅਜੇ ਤੱਕ ਜਿਹੜਾ ਹੈਗਾ ਸਾਡੇ ਕੋਲ ਫਰੀਜ਼ਿੰਗ ਆਰਡਰ ਜੋ ਅਸੀਂ ਕਰਵਾਇਆ ਹੈ ਉਹਦੇ ਵਿੱਚ ਨਹੀਂ ਆਉਂਦੀ ਪਰ ਫਿਰ ਵੀ ਆਇਡੈਂਟੀਫਾਈ ਅਸੀਂ ਕਰ ਰਹੇ ਹਾਂ ਤেনੂ ਤੁਸੀਂ ਡਰੱਗਸ ਸਮਗਲਬ ਵੀ ਮੰਨਦੇ ਜੇ ਔਰ ਗੈਂਗਸਟਰ ਵੀ ਮੰਨਦੇ ਜੀ ਕਿਤੇ ਕਿਤੇ ਮਯੂ ਦੇ ਤੁਸੀਂ ਇੱਕ FIR ਦਿੱਤੀ ਆ ਇਹਨਾਂ ਦੱਸਿਓ ਕਿਤੇ ਕਿਤੇ ਭੂਮਿਕਾ ਕੋ ਪਿੱਛੇ ਸਮਝ ਕਾਫੀ ਨਾਮ ਆਇਆ ਇਹਦਾ ਜਿਹੜਾ ਹੈਪੀ ਜੈਟ ਹੈ ਇਹ ਦੀ ਕ੍ਰਿਮੀਨਲ ਬੈਕਗ੍ਰਾਉਂਡ ਦੀ ਜੇ ਅਸੀਂ ਗੱਲ ਕਰੀਏ ਤਾਂ ਕਰੀਬਨ 19 ਪਰਚੇ ਜੋ ਹੈਗੇ ਆ ਔਨ ਗੋਡ ਅੱਜ ਦੀ ਡੇਟ ਦੇ ਵਿੱਚ ਉਹ ਸਟੈਂਡ ਕਰਦੇ ਆ ਤੇ 2020 ਦੇ ਵਿੱਚ ਇਹ ਜੇਲ੍ਹ ਤੋਂ ਬਾਹਰ ਆਇਆ ਉਸ ਤੋਂ ਬਾਅਦ ਮਿਸਿੰਗ ਹੈ ਤੇ ਇਹ ਵੀ ਹੈ ਸ਼ਾਇਦ ਵਿਦੇਸ਼ ਚਲਾ ਗਿਆ ਇਹ ਸਾਰੀ ਚੀਜ਼ਾਂ ਜਿਹੜੀਆਂ ਹੈ ਇਨਵੈਸਟੀਗੇਸ਼ਨ ਦਾ ਪਾਰਟ ਹੈ ਅਸੀਂ ਆਪਣੀ ਜਿਹੜੀ ਇਨਵੈਸਟੀਗੇਸ਼ਨ ਹੈ ਬੜੀ ਢੰਗਾਈ ਨਾਲ ਕਰ ਰਹੇ ਕਿ ਕਿਸ ਤਰੀਕੇ ਨਾਲ ਇਹ ਜੋ ਹੈ ਪਰਸਨਸ ਜੋ ਹੈ ਬਾਹਰ ਗਿਆ ਜੋ ਵੀ ਅਲੈਜ ਕੀਤਾ ਜਾਂਦਾ ਹੈ ਕਿ ਬਾਹਰ ਚਲਾ ਗਿਆ ਤੇ ਜਿਹੜੀ ਤੁਸੀਂ ਗੱਲ ਕਹੀ ਹੈ ਕ੍ਰਿਮੀਨਲ ਬੈਕਗਰਾਉਂਡ ਦੀ ਇਹ 19 ਪਰਚੇ ਆਪਣੇ ਆਪ ਦੇ ਵਿੱਚ ਦੱਸਦੇ ਆ ਕਿ ਇਹਦੀ ਕ੍ਰਿਮੀਨਲ ਬੈਕਗਰਾਉਂਡ ਹੈ ਤੇ ਜੋ ਇਹਦੀ ਕ੍ਰਿਮੀਨਲ ਐਕਟੀਵਿਟੀਜ਼ ਨੇ ਉਹ ਡਰਗ ਤੋਂ ਲੈ ਕੇ ਲੜਾਈ ਝਗੜਾ ਇਸ ਤੋਂ ਬਾਅਦ ਜੋ ਹੈ ਗੈਂਗਸਟਰ ਬਾਅਦ ਜੋ ਹੈ ਕਰਾਸ ਬਾਰਡਰ ਸਮਗਲਿੰਗ ਸਾਰੇ ਦੇ ਵਿੱਚ ਇਨਵੋਲਵਮੈਂਟ ਇਹਦੀ ਪਾਈ ਗਈ ਹੈ ਜਿਹੜੇ ਹੁਣ ਤੁਸੀਂ ਕਹਿੰਦਾ ਦੂਸਰਾ ਕੇਸ 6 ਕਰੋੜ ਦੀ ਪ੍ਰੋਪਰਟੀ ਇੱਕ ਦਿਨ ਪਹਿਲਾਂ 70 ਕਰੋੜ ਦੀ ਮੈਂ ਸਮਝਣੇ ਚਾਹੁੰਦਾ ਤੁਹਾਡੇ ਕੋਲ ਕਿ ਅਚਾਨਕ ਕੀ ਕੀ ਤੁਸੀਂ ਉੱਥੇ ਆਪਣਾ ਕੇਸ ਸਟਰੋਂਗ ਤਰ੍ਹਾਂ ਨਾਲ ਕੰਪੀਟੈਂਟ ਅਥਾਰਟੀ ਕੋਲ ਰੱਖ ਪਾ ਰਹੇ ਹੋ ਜਾਂ ਪਹਿਲਾਂ ਕੋਈ ਕਿ ਪਹਿਲਾਂ ਦੇ ਕੇਸ ਗਏ ਸੀ ਕਿ ਕਿ ਉਹਨਾਂ ਨੇ ਹੁਣ ਜਿਹੜੇ ਤੁਹਾਨੂੰ ਰਿਜ਼ਲਟ ਦੇਣੇ ਚਾਹੀਦੇ ਨਸ਼ੇ ਦੇ ਵਿਰੁੱਧ ਜਿਹੜੀ ਇਹ ਮੁਹਿੰਮ ਵੱਡੀ ਹੈ ਅਸੀਂ ਆਪਣਾ 올 ਆਊਟ ਐਫਰਟ ਕਰ ਰਹੇ ਹਾਂ ਕੋਈ ਵੀ ਪ੍ਰੋਵੀਜ਼ਨ ਜੋ ਸਾਨੂੰ ਐਕਟ ਦੇ ਤਹਿਤ ਪਾਵਰ ਦਿੰਦਾ ਅਸੀਂ ਉਹਦੀ ਵਰਤੋਂ ਕਰਕੇ ਇਸ ਨਸ਼ੇ ਦਾ ਜੋ ਇਹ ਦਰਿਆ ਇਸ ਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਸ ਦੇ ਤਹਿਤ ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ ਕਿ ਐਨਡੀपीएस ਐਕਟ ਦੇ 68 ਐਫ ਪ੍ਰੋਵੀਜ਼ਨ ਦੇ ਤਹਿਤ ਜੋ ਹੈ ਕੰਪੀਟੈਂਟ ਅਥਾਰਟੀ ਨੂੰ ਇਹ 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 ਅਧਿਕਾਰ ਹੈ ਕਿ ਉਹ ਇਹ ਜਿਹੜਾ ਨਸ਼ਾ ਤਸਕਰ ਹੈ ਜੋ ਅਕਿਊਜ਼ਡ ਹੈ ਉਹਦੀ ਪ੍ਰਾਪਰਟੀ ਨੂੰ ਆਈਡੈਂਟੀਫਾਈ ਕਰਵਾ ਕੇ ਉਸ ਦੇ ਫ੍ਰੀਜ਼ਿੰਗ ਆਰਡਰ ਜੋ ਹੈ ਉਹ ਕਨਫਰਮ ਕਰ ਸਕਦੇ ਨੇ ਕਨਫਰਮੇਸ਼ਨ ਤੋਂ ਬਾਅਦ ਜੋ ਪ੍ਰਾਪਰਟੀ ਹੈ ਉਹ ਨਾ ਸੇਲ ਨਾ ਪਰਚੇਸ ਨਾ ਹੀ ਮੌਰਗੇਜ ਕੀਤੀ ਜਾ ਸਕਦੀ ਹੈ ਬਿਨਾ ਕੰਪੀਟੈਂਟ ਅਥਾਰਟੀ ਦੀ ਆਗਿਆ ਤੋਂ ਸੋ ਇਸ ਤਰੀਕੇ ਨਾਲ ਅਸੀਂ ਹਰੇਕ ਉਹ ਹਲਾ ਵਸੀਲਾ ਜਿਹੜਾ ਸਾਡੇ ਕੋਲ ਉਪਲਬਧ ਹੈ ਸੀ ਉਸ ਦੀ ਜੋ ਹੈ ਪੂਰੀ ਵਰਤੋਂ ਕਰਕੇ ਤੇ ਉੱਚ ਦੱਸ ਸਕੋ ਕਿ ਕਿਸ ਤਰ੍ਹਾਂ ਮਤਲਬ ਤੁਸੀਂ ਸਰਕਾਰ ਦੇ ਤੋਂ ਇਹਦੇ ਵਿੱਚ ਇਹ ਪੁਆਇੰਟ ਤੁਹਾਡਾ ਜਾਇਜ਼ ਹੈ ਜੀ ਕਈ ਵਾਰ ਜੋ ਹੈ ਥੋੜਾ ਇਹਦੇ ਵਿੱਚ ਜਿਹੜਾ ਹੈ ਕਮਿਊਨੀਕੇਸ਼ਨ ਦੇ ਵਿੱਚ ਜੋ ਹੈ ਕਾਫੀ ਢਿਲੇ ਹੋ ਜਾਂਦਾ ਹੈ ਪਰ ਕਿਉਂਕਿ ਜੋ ਪਰਸਨਲ ਤੌਰ ਤੇ ਜਦੋਂ ਤੁਸੀਂ ਗੱਲ ਕਰ ਲੈਂਦੇ ਆ ਕੇਸਿਸ ਨੂੰ ਪਰਸੂ ਕਰ ਲੈਂਦੇ ਹੋ ਜਿਵੇਂ ਸਾਡੇ ਐਸਪੀਡੀ ਸਾਹਿਬ ਬੈਠੇ ਆ ਇਹਨਾਂ ਨੇ ਕਾਫੀ ਆਪਣੇ ਤੌਰ ਤੇ ਕੇਸਿਸ ਨੂੰ ਜੋ ਹੈ ਐਕਸਪੀਡਾਈਟ ਕਰਵਾਇਆ ਤੇ ਮੈਂ ਵੀ ਇੱਕ ਦੋ ਵਾਰ ਗੱਲ ਕੀਤੀ ਹੈ ਜਿੱਥੇ ਕੋਈ ਪ੍ਰੋਬਲਮ ਆਈ ਹੈ ਤੇ ਇਸ ਤਰੀਕੇ ਨਾਲ ਅਸੀਂ ਇਹਨਾਂ ਕੇਸਿਸ ਨੂੰ ਬੜਾ ਥੋੜੇ ਟਾਈਮ ਦੇ ਵਿੱਚ ਐਕਸਪੀਡਾਈਟ ਕਰਾਉਣ ਦੇ ਵਿੱਚ ਕਾਮਯਾਬ ਵੀ ਹੋયા ਤੇ ਹੁਣ ਅੱਗੇ ਵੀ ਤੁਸੀਂ ਦੇਖੋਗੇ ਅਸੀਂ ਜਿਹੜੇ ਕੇਸਿਸ ਭੇਜੇ ਆ ਉਹ ਵੀ ਜਲਦੀ ਜਿਹੜੇ ਉਹਨਾਂ ਦੇ ਕਨਫਰਮੇਸ਼ਨ ਆਰਡਰਸ ਆ ਜਾਣਗੇ ਸਾਡੇ ਸਰ ਜਿਵੇਂ ਤੁਸੀਂ ਦੱਸਿਆ ਕਿ ਚਾਰ ਪ੍ਰੋਪਰਟੀ ਸੀ ਜਿੱਦ ਦੇ ਵਿੱਚ ਤਿੰਨ ਪ੍ਰਾਪਰਟੀਆਂ ਯੂਪੀ ਦੀਆਂ ਫ੍ਰੀਜ਼ ਕੀਤੀਆਂ ਤੇ ਚੌਥੀ ਪ੍ਰਾਪਰਟੀ ਜਿਹੜੀ ਚੌਥੀ ਪ੍ਰਾਪਰਟੀ ਹੈ ਉਹ ਇੱਕ ਮਿਸਸ ਡਿਪਿਕਾ ਨੇ ਉਹਨਾਂ ਦੇ ਨਾਂ ਤੇ ਇੱਕ ਅਕਾਊਂਟ ਹੈ ਜਿਹਦੇ ਵਿੱਚ 3.5 ਲੱਖ ਰੁਪਏ ਦੇ ਕਰੀਬਨ ਜਿਹੜੀ ਅਮਾਊਂਟ ਜਿਹੜੀ ਹੈ ਉਹ ਡਿਪੋਜ਼ਿਟ ਹੋਈ ਹੋਈ ਹੈ ਉਹ ਜਿਹੜਾ ਅਕਾਊਂਟ ਹੈ ਉਹ ਫ੍ਰੀਜ਼ ਕਰਵਾਇਆ ਗਿਆ ਹੈ ਸਰ ਇਸ ਤੋਂ ਹੋਰ ਵੀ ਗੈਂਗਸਟਰ ਤੁਸੀਂ ਕੁਝ ਸ਼ੇਅਰ ਕਰ ਸਕਦੇ ਕਿ ਉਹ ਨਹੀਂ ਸ਼ੇਅਰ ਕਰੋਗੇ ਜਦੋਂ ਲੋੜ ਹੋ ਜਣਗੀ ਹੈ ਨਹੀਂ ਗੈਂਗਸਟਰ ਹੈ ਨਹੀਂ ਤੁਹਾਡੇ ਨਹੀਂ ਬਿਲਕੁਲ ਜੀ ਸਾਡੇ ਪਾਈਪਲਾਈਨ ਦੇ ਵਿੱਚ ਹੈ ਅਸੀਂ ਜਿੰਨੇ ਵੀ ਪ੍ਰੋਪੋਜ਼ਲਸ ਤਿਆਰ ਆਲਮੋਸਟ ਜਿਹੜੇ ਹੈ ਉਹ ਅਸੀਂ ਕੰਪੀਟੈਂਟ ਅਥਾਰਟੀ ਨੂੰ ਭੇਜ ਰਹੇ ਹਾਂ ਸਾਈਡ ਬਾਈ ਸਾਈਡ ਜੋ ਹੋਰ ਵੀ ਸਾਡੇ ਕੋਲ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਜਿਹਨੇ ਵੀ ਇਸ ਤਰ੍ਹਾਂ ਦੇ ਕੇਸਸ ਆ ਰਹੇ ਸੀ ਉਹਨਾਂ ਦੇ ਵਿੱਚ ਪ੍ਰੋਪਰਟੀ ਆਈਡੈਂਟੀਫਿਕੇਸ਼ਨ ਦਾ ਕੰਮ ਸ਼ੁਰੂ ਕੀਤਾ ਹੋਇਆ ਤੇ ਜਲਦੀ ਅਸੀਂ ਉਹਨਾਂ ਦੇ ਜਿਹੜੇ ਪ੍ਰੋਪੋਜ਼ਲਸ ਹੈ ਉਹ ਕੰਪੀਟੈਂਟ ਅਥਾਰਟੀ ਨੂੰ ਭੇਜ ਵੀ ਰਹੇ ਹਾਂ ਤੇ ਕੁਝ ਪਹਿਲਾਂ ਵੀ ਭੇਜੇ ਜਾ ਚੁੱਕੇ ਆ ਉਹ ਵੀ ਐਕਸਪੀਡਾਈਟ ਕਰਵਾ ਰਹੇ ਹਾਂ ਤੇ ਜਲਦੀ ਜਿਹੜਾ ਹੈਗਾ ਹੋਰ ਕਨਫਰਮੇਸ਼ਨ ਆਰਡਰ ਵੀ ਸਾਡੇ ਕੋਲ ਮਿਲ ਜਾਣਗੇ ਅਜੇ ਤੱਕ ਐਦਾਂ ਨਹੀਂ ਸਾਡੇ ਸਾਹਮਣੇ ਕੋਈ ਗੱਲ ਨਹੀਂ ਆਈ ਜੀ